ਆਮ ਆਦਮੀ ਪਾਰਟੀ ਦੇ MLA ਦੀ ਗੱਡੀ ਹੋਈ ਹਾਦਸਾਗ੍ਰਸਤ। ਗੱਡੀ ਦੀ ਹਾਲਤ ਵੇਖ ਕੇ ਹਰ ਕੋਈ ਇਹ ਸੋਚਦਾ ਹੋਵੇਗਾ ਕਿ ਸ਼ਾਇਦ ਹੀ ਕੋਈ ਬਚਿਆ ਹੋਵੇਗਾ, ਪਰ ਕਿਹਾ ਜਾਂਦਾ ਕਿ ਜਿਸ ਕੋ ਰਾਖੇ ਸਾਈਆਂ ਮਾਰ ਸਾਕੇ ਨਾ ਕੋਏ। ਤਾਂ ਆਮ ਆਦਮੀ ਪਾਰਟੀ ਦੇ ਹਲਕਾ ਫਿਰੋਜ਼ਪੁਰ ਦਿਹਾਤੀ ਤੋਂ ਵਿਧਾਇਕ ਰਜਨੀਸ਼ ਦਹੀਆ ਦੀ ਗੱਡੀ ਦਾ ਭਿਆਨਕ ਐਕਸੀਡੈਂਟ ਹੋ ਜਾਂਦਾ, ਤਾਂ ਜਿਸ ਤੋਂ ਬਾਅਦ ਵਿਧਾਇਕ ਸਾਹਿਬ ਸਹੀ ਸਲਾਮਤ ਗੱਡੀ ਦੇ ਵਿੱਚੋਂ ਬਾਹਰ ਨਿਕਲ ਜਾਂਦੇ ਨੇ। ਦੱਸ ਦਈਏ ਕਿ ਵਿਧਾਇਕ ਆਪਣੇ ਪਰਿਵਾਰ ਦੇ ਨਾਲ ਮਾਤਾ ਚਿੰਤਪੁਰਨੀ ਦੇ ਵਿੱਚ ਹਿਮਾਚਲ ਦੇ ਵਿੱਚ ਮੱਥਾ ਟੇਕ ਕੇ ਵਾਪਸ ਆ ਰਹੇ ਸੀ, ਤਾਂ ਆਪਣੇ ਘਰ ਫਿਰੋਜ਼ਪੁਰ ਤੋਂ ਵਾਪਸ ਜਦੋਂ ਕਸਬਾ ਜੀਰਾ ਮੇਨ ਦੇ ਚੌਂਕ ਦੇ ਕੋਲ ਪਹੁੰਚੇ ਤਾਂ ਇੱਕ ਅਵਾਰਾ ਪਸ਼ੂ ਅਚਾਨਕ ਗੱਡੀ ਦੇ ਅੱਗੇ ਆ ਜਾਂਦਾ, ਜਿਸ ਦੇ ਕਰਕੇ ਉਹਨਾਂ ਦੀ ਗੱਡੀ ਹਾਦਸਾਗ੍ਰਸਤ ਹੋ ਜਾਂਦੀ ਆ। ਤਾਂ ਪਰ ਗੱਡੀ ਹਾਦਸਾਗ੍ਰਸਤ ਹੋਈ ਆ, ਪਰ ਕਿਸੇ ਦਾ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਗਨੀਮਤ ਇਹੀ ਰਹੀ ਹੈ। ਤਾਂ ਵਾਕਈ ਹੀ ਅਵਾਰਾ ਪਸ਼ੂਆਂ ਦੇ ਕਰਕੇ ਬਹੁਤ ਸਾਰੇ ਜਿਹੜੇ ਨੇ ਹਾਦਸੇ ਹੁੰਦੇ ਨੇ, ਬਹੁਤ ਸਾਰੇ ਲੋਕ ਆਪਣੀ ਜਾਨ ਗਵਾ ਦਿੰਦੇ ਨੇ। ਇਹ ਵੀ ਇੱਕ ਅਹਿਮ ਮੁੱਦਾ ਆ। ਤਾਂ ਹੁਣ ਵਿਧਾਇਕ ਦੇ ਵੱਲੋਂ ਪੂਰੀ ਜਾਣਕਾਰੀ ਸਾਂਝੀ ਕੀਤੀ ਗਈ ਆ ਕਿ ਕਿਸ ਤਰੀਕੇ ਦੇ ਨਾਲ ਇਹ ਘਟਨਾ ਵਾਪਰੀ ਹੈ। ਪੂਰੀ ਗੱਲਬਾਤ ਤੁਹਾਨੂੰ MLA ਰਜਨੀਸ਼ ਦਹੀਆ ਦੀ ਜ਼ੁਬਾਨੀ ਸੁਣ।
हादसा हुआ आपके संग, उसके बारे में क्या कहना है? कहाँ से आ रहे थे, कब हुआ?
आज सुबह 5 बजे जीरे के करीब, जीरा से जब मैं फिरोजपुर की तरफ आ रहा था तो उस समय मेरा ड्राइवर, जो मेरा सरकारी ड्राइवर है, सरकारी गाड़ी थी, निर्मल सिंह है जो गाड़ी चला रहा था, तो अचानक कुछ गायें खड़ी थी, बीच में एक सांड था, तो वो जो बीच में आके गाड़ी में के साथ टकराए हैं, तो जिसकी वजह से जो ड्राइवर ने उसने अपनी समझदारी दिखाते हुए गाड़ी को साइड किया, तो सामने दुकान थी, दुकान के थड़े पे जाके गाड़ी लगी है, गाड़ी रुकी है। और मैं कल माता चिंतपूर्णी दरबार में मत्था टेकने के लिए गया था, क्योंकि सावन के नवरात्रे चल रहे थे। परिवार के साथ मेरी वाइफ, मेरा बेटा, हम साथ में गए थे। तो माता रानी ने बचाया, शुक्रगुजार है परमात्मा के।
ਸਰ, ਤੁਹਾਡੇ ਨਾਲ ਸੜਕ ਹਾਦਸਾ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਕੱਲ ਆਪਣੇ ਪਰਿਵਾਰ ਦੇ ਸਮੇਤ, ਮੇਰੀ ਵਾਈਫ ਔਰ ਮੇਰਾ ਬੇਟਾ ਤੇ ਮੇਰੇ ਨਾਲ ਮੇਰਾ ਸਰਕਾਰੀ ਡਰਾਈਵਰ ਨਿਰਮਲ ਸਿੰਘ, ਸਰਕਾਰੀ ਗੱਡੀ ਜਿਹੜੀ ਸਾਡੇ ਕੋਲ ਹੈਗੀ ਹੈ, ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਮੱਥਾ ਟੇਕਣ ਵਾਸਤੇ ਗਏ ਸੀ। ਜਦੋਂ ਅਸੀਂ ਸਵੇਰੇ ਉੱਥੋਂ ਵਾਪਸ ਆ ਰਹੇ ਸੀ ਤਾਂ ਕਰੀਬ 5, 5:15 ਦਾ ਟਾਈਮ ਸੀਗਾ ਤੇ ਕੁਝ ਗਾਵਾਂ ਤੇ ਸਾਂਢ ਜਿਹੜੇ ਸੀਗੇ, ਸਾਂਢ ਖੜੇ ਸੀਗੇ ਤੇ ਉਹ ਜਿਹੜਾ ਸਾਂਢ ਸੀਗਾ ਉਹ ਗੱਡੀ ਦੇ ਵਿੱਚ ਆ ਕੇ ਵੱਜਿਆ। ਡਰਾਈਵਰ ਨੇ ਬੜੀ ਸਮਝਦਾਰੀ ਵਿਖਾਈ, ਉਹਨੇ ਜਿਹੜਾ ਗੱਡੀ ਸਾਈਡ ਕੀਤੀ ਤੇ ਉਹ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਦੁਕਾਨਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ, ਦੁਕਾਨਾਂ ਦੇ ਵਿੱਚ ਜਾ ਕੇ ਵੱਜੀ, ਗੱਡੀ ਉੱਥੇ ਰੁਕ ਗਈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ, ਮੈਂ, ਮੇਰਾ ਪਰਿਵਾਰ।
हादसा हुआ आपके संग, उसके बारे में क्या कहना है? कहाँ से आ रहे थे, कब हुआ?
आज सुबह 5 बजे जीरे के करीब, जीरा से जब मैं फिरोजपुर की तरफ आ रहा था तो उस समय मेरा ड्राइवर, जो मेरा सरकारी ड्राइवर है, सरकारी गाड़ी थी, निर्मल सिंह है जो गाड़ी चला रहा था, तो अचानक कुछ गायें खड़ी थी, बीच में एक सांड था, तो वो जो बीच में आके गाड़ी में के साथ टकराए हैं, तो जिसकी वजह से जो ड्राइवर ने उसने अपनी समझदारी दिखाते हुए गाड़ी को साइड किया, तो सामने दुकान थी, दुकान के थड़े पे जाके गाड़ी लगी है, गाड़ी रुकी है। और मैं कल माता चिंतपूर्णी दरबार में मत्था टेकने के लिए गया था, क्योंकि सावन के नवरात्रे चल रहे थे। परिवार के साथ मेरी वाइफ, मेरा बेटा, हम साथ में गए थे, तो माता रानी ने बचाया, शुक्रगुजार है परमात्मा के।
ਇੱਕ ਸਰ, ਤੁਹਾਡੇ ਨਾਲ ਸੜਕ ਹਾਦਸਾ ਹੋਇਆ, ਉਹਦੇ ਬਾਰੇ ਤੁਹਾਡਾ ਕੀ ਕਹਿਣਾ?
ਮੈਂ ਕੱਲ ਆਪਣੇ ਪਰਿਵਾਰ ਦੇ ਸਮੇਤ, ਮੇਰੀ ਵਾਈਫ ਔਰ ਮੇਰਾ ਬੇਟਾ ਤੇ ਮੇਰੇ ਨਾਲ ਮੇਰਾ ਸਰਕਾਰੀ ਡਰਾਈਵਰ ਨਿਰਮਲ ਸਿੰਘ, ਸਰਕਾਰੀ ਗੱਡੀ ਜਿਹੜੀ ਸਾਡੇ ਕੋਲ ਹੈਗੀ ਹੈ, ਅਸੀਂ ਮਾਤਾ ਚਿੰਤਪੁਰਨੀ ਦਰਬਾਰ ਤੇ ਮੱਥਾ ਟੇਕਣ ਵਾਸਤੇ ਗਏ ਸੀ। ਜਦੋਂ ਅਸੀਂ ਸਵੇਰੇ ਉੱਥੋਂ ਵਾਪਸ ਆ ਰਹੇ ਸੀ ਤਾਂ ਕਰੀਬ 5, 5:15 ਦਾ ਟਾਈਮ ਸੀਗਾ ਤੇ ਕੁਝ ਗਾਵਾਂ ਤੇ ਸਾਂਢ ਜਿਹੜੇ ਸੀਗੇ, ਸਾਨ੍ਹ ਖੜੇ ਸੀਗੇ ਤੇ ਉਹ ਜਿਹੜਾ ਸਾਨ੍ਹ ਸੀਗਾ ਉਹ ਗੱਡੀ ਦੇ ਵਿੱਚ ਆ ਕੇ ਵੱਜਿਆ। ਡਰਾਈਵਰ ਨੇ ਬੜੀ ਸਮਝਦਾਰੀ ਵਿਖਾਈ, ਉਹਨੇ ਜਿਹੜਾ ਗੱਡੀ ਸਾਈਡ ਕੀਤੀ ਤੇ ਉਹ ਜਿਹੜੀ ਸਾਡੀ ਗੱਡੀ ਸੀ ਉਹ ਇੱਕ ਦੁਕਾਨਾਂ ਦੇ ਬਾਹਰ ਜਿਹੜੇ ਥੜੇ ਬਣੇ ਹੋਏ, ਦੁਕਾਨਾਂ ਦੇ ਵਿੱਚ ਜਾ ਕੇ ਵੱਜੀ, ਗੱਡੀ ਉੱਥੇ ਰੁਕ ਗਈ ਤੇ ਗੱਡੀ ਦਾ ਕਾਫੀ ਨੁਕਸਾਨ ਹੋਇਆ ਤੇ ਸ਼ੁਕਰਗੁਜ਼ਾਰ ਹਾਂ ਪ੍ਰਮਾਤਮਾ ਦਾ, ਮੈਂ, ਮੇਰਾ ਪਰਿਵਾਰ, ਮੇਰਾ ਬੇਟਾ, ਮੇਰਾ ਵਾਈਫ, ਅਸੀਂ ਸੁਰੱਖਿਅਤ ਹਾਂ ਤੇ ਮਾਤਾ ਰਾਣੀ ਦੇ ਦਰਬਾਰ ਤੇ ਮੱਥਾ ਟੇਕ ਕੇ ਆਏ ਸੀ ਤੇ ਮਾਤਾ ਰਾਣੀ ਨੇ ਆਪ ਅੱਗੇ ਹੋ ਕੇ ਸਾਨੂੰ
ਆ MLA ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਆ, ਤਾਂ ਨਾਲ ਹੀ ਉਹਨਾਂ ਲੋਕਾਂ ਦਾ ਧੰਨਵਾਦ ਵੀ ਕੀਤਾ ਜਿਨ੍ਹਾਂ ਦੀਆਂ ਦੁਆਵਾਂ ਸਦਕੇ ਉਹਨਾਂ ਦੀ ਜਾਨ ਬਚੀ ਆ, ਕਿਉਂਕਿ ਬਹੁਤ ਸਾਰੇ ਹਾਦਸੇ ਅਜਿਹੇ ਹੁੰਦੇ ਨੇ ਕਿ ਜਿੱਥੇ ਹਾਦਸਾ ਬੇਸ਼ੱਕ ਛੋਟਾ ਹੋਵੇ ਪਰ ਕਈ ਵਾਰ ਜਿਹੜੀ ਆ ਇਨਸਾਨ ਦੀ ਜਾਨ ਚਲੇ ਜਾਂਦੀ ਆ। ਤਾਂ ਗਨੀਮਤ ਰਹੀ ਕਿ ਉਹਨਾਂ ਦੀ ਜਾਨ ਜਿਹੜੀ ਆ ਉਹ ਬਚ ਗਈ ਹੈ। ਤਾਂ ਬਹੁਤ ਸਾਰੇ ਹਾਦਸੇ ਪਸ਼ੂਆਂ ਦੇ ਕਰਕੇ ਹੁੰਦੇ ਨੇ। ਖੈਰ, ਕਦੋਂ ਤੱਕ ਇਸ ਤਰੀਕੇ ਦੇ ਨਾਲ ਅਵਾਰਾ ਪਸ਼ੂ ਸੜਕਾਂ ਦੇ ਉੱਤੇ ਘੁੰਮਦੇ ਰਹਿਣਗੇ? ਕਿਉਂਕਿ ਇੱਕ ਪਾਸੇ ਤਾਂ ਸਰਕਾਰਾਂ ਜਿਹੜੀਆਂ ਨੇ ਗਊ ਸੈਸ ਲੈਂਦੀਆਂ ਨੇ, ਟੈਕਸ ਅਸੀਂ ਭਰਦੇ ਹਾਂ, ਪਰ ਫਿਰ ਵੀ ਇਹ ਅਵਾਰਾ ਪਸ਼ੂ।